ਅਮਰੀਕਾ ਤੇ ਭਾਰਤ ਵਿਚਲਾ ਤਣਾਅ ਹੁਣ ਘਟਣ ਦਾ ਨਾਮ ਨਹੀਂ ਲੈ ਰਿਹਾ। ਅਜਿਹੇ ਦੇ ਵਿੱਚ ਅਮਰੀਕਾ ਦੇ ਇੱਕ ਸਾਂਸਦ ਦੇ ਬਿਆਨ ਨੇ ਭਾਰਤੀਆਂ ਦੇ ਵਿੱਚ ਚਿੰਤਾਵਾਂ ਹੋਰ ਵਧਾ ਦਿੱਤੀਆਂ। ਅਮਰੀਕੀ ਰਿਪਬਲਿਕਨ ਸੀਨੇਟਰ ਮਾਈਕ ਲੀ, ਜਿਸ ਦੇ ਵੱਲੋਂ H1B visa ਤੇ ਰੋਕ ਲਗਾਉਣ ਦੀ ਸੰਭਾਵਨਾ ਜਤਾਈ ਗਈ ਹੈ। ਦਰਅਸਲ ਸੋਸ਼ਲ ਮੀਡੀਆ ਪਲੇਟਫਾਰਮ X ਤੇ ਇੱਕ ਪੋਸਟ ਦੇ ਜਵਾਬ ਦੇ ਵਿੱਚ ਸਵਾਲ ਕੀਤਾ ਹੈ ਕਿ ਹੁਣ H1B visa ਤੇ ਬੈਨ ਲਾਉਣ ਦਾ ਸਮਾਂ ਆ ਗਿਆ ਹੈ, ਪਿੱਛੇ ਕੁਐਸਚਨ ਮਾਰਕ ਪਾਇਆ ਗਿਆ। ਇਹ ਬਿਆਨ ਉਸ ਵੇਲੇ ਆਇਆ ਜਦੋਂ ਇੱਕ ਪੋਸਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਵੋਲਮਾਰਟ ਦੇ ਇੱਕ ਅਧਿਕਾਰੀ ਨੂੰ ਭਾਰਤੀ H1B ਕਰਮਚਾਰੀਆਂ ਨੂੰ ਤਰਜੀਹ ਦੇਣ ਦੇ ਲਈ ਰਿਸ਼ਵਤ ਦਿੱਤੀ ਗਈ ਸੀ। ਮਾਈਕ ਲੀ ਇਸ ਮਾਮਲੇ ਤੇ ਆਵਾਜ਼ ਉਠਾਉਣ ਵਾਲੇ ਨਵੇਂ ਨੇਤਾ ਬਣੇ ਨੇ ਤੇ ਜਿਸ ਨਾਲ ਅਮਰੀਕਾ ਦੇ ਵਿੱਚ H1B visa programme ਤੇ ਚੱਲ ਰਹੀਆਂ ਚਰਚਾਵਾਂ ਤੇਜ਼ ਹੋ ਚੁੱਕੀਆਂ ਨੇ। ਤੇ H1B visa ਹੈ ਕਿ 1990 ਦੇ ਵਿੱਚ ਸ਼ੁਰੂ ਹੋਇਆ H1B visa ਅਮਰੀਕੀ ਕੰਪਨੀਆਂ ਨੂੰ ਖਾਸ ਪੇਸ਼ੇਵਰ ਖੇਤਰਾਂ ਦੇ ਵਿੱਚ ਵਿਦੇਸ਼ੀ ਕਰਮਚਾਰੀ ਰੱਖਣ ਦੀ ਇਜਾਜ਼ਤ ਦਿੰਦਾ ਹੈ। ਇਹ ਵੀਜ਼ਾ 3 ਸਾਲ ਦੇ ਲਈ ਹੁੰਦਾ ਹੈ, ਜਿਸ ਨੂੰ ਵੱਧ ਤੋਂ ਵੱਧ 6 ਸਾਲ ਤੱਕ ਵਧਾਇਆ ਜਾ ਸਕਦਾ ਹੈ। ਹਰ ਸਾਲ ਅਮਰੀਕੀ ਸਰਕਾਰ 65,000 H1B visa ਜਾਰੀ ਕਰਦੀ ਹੈ, ਜਦਕਿ 20,000 ਵੱਖਰੇ ਵੀਜ਼ੇ ਅਮਰੀਕੀ ਯੂਨੀਵਰਸਿਟੀਆਂ ਤੋਂ ਮਾਸਟਰ ਜਾਂ ਫਿਰ PhD ਕਰਨ ਵਾਲਿਆਂ ਨੂੰ ਦਿੱਤੇ ਜਾਂਦੇ ਨੇ। ਭਾਰਤ ਕਾਫੀ ਸਮੇਂ ਤੋਂ ਇਸ ਪ੍ਰੋਗਰਾਮ ਦਾ ਸਭ ਤੋਂ ਵੱਡਾ ਲਾਭਪਾਤਰੀ ਰਿਹਾ, ਖਾਸ ਕਰਕੇ IT ਤੇ ਟੈਕਨੋਲੋਜੀ ਪ੍ਰੋਫੈਸ਼ਨਲਸ ਦੇ ਲਈ। ਤਾਂ ਹਾਲ ਹੀ ਦੇ ਵਿੱਚ H1B visa ਮਾਮਲੇ ਦੇ ਵਿੱਚ ਅਮਰੀਕੀ ਰਾਜਨੀਤੀ ਦੇ ਵਿੱਚ ਸਪਸ਼ਟ ਵੰਡ ਸਾਹਮਣੇ ਆਈ ਹੈ। ਉਪ ਰਾਸ਼ਟਰਪਤੀ JD Vance ਨੇ ਕਿਹਾ ਕਿ ਵੱਡੀਆਂ ਟੈਕ ਕੰਪਨੀਆਂ ਅਮਰੀਕੀ ਕਰਮਚਾਰੀਆਂ ਨੂੰ ਕੱਢ ਕੇ H1B ਕਰਮਚਾਰੀਆਂ ਨੂੰ ਰੱਖ ਰਹੀਆਂ ਨੇ, ਜੋ ਕਿ ਅਮਰੀਕੀ ਪੇਸ਼ੇਵਰਾਂ ਦੇ ਨਾਲ ਅਨਿਆਏ ਹੈ। ਤੇ ਉਹਨਾਂ ਉਦਾਹਰਨ ਦਿੱਤੀ ਹੈ ਕਿ ਹਜ਼ਾਰਾਂ ਕਰਮਚਾਰੀ ਕੱਢਣ ਦੇ ਬਾਵਜੂਦ ਕੰਪਨੀਆਂ ਵਿਦੇਸ਼ੀ ਵਰਕ ਵੀਜ਼ੇ ਦੇ ਲਈ ਅਰਜ਼ੀਆਂ ਦੇ ਰਹੀਆਂ ਨੇ। ਦੂਜੇ ਪਾਸੇ ਟਰੰਪ ਨੇ ਪਹਿਲਾਂ ਹੀ H1B visa ਨੂੰ ਸ਼ਾਨਦਾਰ ਪ੍ਰੋਗਰਾਮ ਦੱਸਿਆ ਸੀ ਤੇ ਕਿਹਾ ਸੀ ਕਿ ਕਈ ਕੰਪਨੀਆਂ ਦੇ ਵਿੱਚ H1B visa ਧਾਰਕ ਕਰਮਚਾਰੀ ਕੰਮ ਕਰ ਰਹੇ ਨੇ। ਤੇ ਦੱਸ ਦੇਈਏ ਕਿ USCIS ਦੇ ਨਵੇਂ ਨਿਯੁਕਤ ਡਾਇਰੈਕਟਰ ਜੋਸੇਫ ਐਂਡਲੋ ਨੇ ਕਿਹਾ ਕਿ H1B ਵੀਜ਼ੇ ਦਾ ਇਸਤੇਮਾਲ ਅਮਰੀਕੀ ਅਰਥ ਵਿਵਸਥਾ ਤੇ ਮਜ਼ਦੂਰਾਂ ਨੂੰ ਪੂਰੇ ਤਰੀਕੇ ਦੇ ਨਾਲ ਹੋਣਾ ਚਾਹੀਦਾ, ਨਾ ਕਿ ਉਹਨਾਂ ਦੀ ਥਾਂ ਲੈਣ ਦੇ ਲਈ। ਉਹਨਾਂ ਦਾ ਕਹਿਣਾ ਹੈ ਕਿ ਅਮਰੀਕੀ ਮੀਡੀਆ ਦੇ ਜੋ ਰਿਪੋਰਟਸ ਨੇ, ਜਿਸ ਦੇ ਵਿੱਚ ਕਿਹਾ ਗਿਆ ਕਿ ਟਰੰਪ ਪ੍ਰਸ਼ਾਸਨ H1B lottery system ਨੂੰ ਖਤਮ ਕਰਨ ਤੇ ਤਨਖਾਹ ਆਧਾਰਿਤ ਪਾਇਟਰੀ ਸਿਸਟਮ ਲਾਗੂ ਕਰਨ ਤੇ ਵਿਚਾਰ ਕਰ ਰਿਹਾ। ਇਸ ਦਾ ਮਤਲਬ ਹੈ ਕਿ ਜਿਨ੍ਹਾਂ ਕਰਮਚਾਰੀਆਂ ਦੀ ਤਨਖਾਹ ਉੱਚੀ ਹੋਵੇਗੀ, ਉਹਨਾਂ ਨੂੰ ਵੱਧ ਤਰਜੀਹ ਮਿਲੇਗੀ। H1B programme ਦੇ ਵਿੱਚ ਸਭ ਤੋਂ ਵੱਡਾ ਹਿੱਸਾ ਭਾਰਤੀ IT ਤੇ ਟੈਕਨੋਲੋਜੀ ਪੇਸ਼ਾਵਰਾਂ ਦਾ ਹੁੰਦਾ ਹੈ। ਹਰ ਸਾਲ ਹਜ਼ਾਰਾਂ ਭਾਰਤੀ ਇੰਜੀਨੀਅਰ, ਡਾਕਟਰ, ਖੋਜਕਾਰ ਅਮਰੀਕਾ H1B visa ਰਾਹੀਂ ਜਾਂਦੇ ਨੇ। ਜੇਕਰ ਨਿਯਮ ਸਖਤ ਕੀਤੇ ਜਾਣ ਜਾਂ ਰੋਕ ਲਗਾਈ ਜਾਵੇ ਤਾਂ ਇਸ ਦਾ ਸਿੱਧਾ ਅਸਰ ਭਾਰਤ ਦੇ IT sector ਤੇ ਭਾਰਤੀ ਟੈਲੈਂਟ ਤੇ ਪੈਣ ਵਾਲਾ ਹੈ। ਅਮਰੀਕਾ ਤੇ ਭਾਰਤ ਵਿਚਲਾ ਤਣਾਅ ਹੁਣ ਘਟਣ ਦਾ ਨਾਮ ਨਹੀਂ ਲੈ ਰਿਹਾ। ਅਜਿਹੇ ਦੇ ਵਿੱਚ ਅਮਰੀਕਾ ਦੇ ਇੱਕ ਸਾਂਸਦ ਦੇ ਬਿਆਨ ਨੇ ਭਾਰਤੀਆਂ ਦੇ ਵਿੱਚ ਚਿੰਤਾਵਾਂ ਹੋਰ ਵਧਾ ਦਿੱਤੀਆਂ। ਅਮਰੀਕੀ ਰਿਪਬਲਿਕਨ ਸੀਨੇਟਰ ਮਾਈਕ ਲੀ, ਜਿਸ ਦੇ ਵੱਲੋਂ H1B visa ਤੇ ਰੋਕ ਲਗਾਉਣ ਦੀ ਸੰਭਾਵਨਾ ਜਤਾਈ ਗਈ ਹੈ। ਦਰਅਸਲ ਸੋਸ਼ਲ ਮੀਡੀਆ ਪਲੇਟਫਾਰਮ X ਤੇ ਇੱਕ ਪੋਸਟ ਦੇ ਜਵਾਬ ਦੇ ਵਿੱਚ ਸਵਾਲ ਕੀਤਾ ਹੈ ਕਿ ਹੁਣ H1B visa ਤੇ ਬੈਨ ਲਾਉਣ ਦਾ ਸਮਾਂ ਆ ਗਿਆ ਹੈ, ਪਿੱਛੇ ਕੁਐਸਚਨ ਮਾਰਕ ਪਾਇਆ ਗਿਆ। ਇਹ ਬਿਆਨ ਉਸ ਵੇਲੇ ਆਇਆ ਜਦੋਂ ਇੱਕ ਪੋਸਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਵੋਲਮਾਰਟ ਦੇ ਇੱਕ ਅਧਿਕਾਰੀ ਨੂੰ ਭਾਰਤੀ H1B ਕਰਮਚਾਰੀਆਂ ਨੂੰ ਤਰਜੀਹ ਦੇਣ ਦੇ ਲਈ ਰਿਸ਼ਵਤ ਦਿੱਤੀ ਗਈ ਸੀ। ਮਾਈਕ ਲੀ ਇਸ ਮਾਮਲੇ ਤੇ ਆਵਾਜ਼ ਉਠਾਉਣ ਵਾਲੇ ਨਵੇਂ ਨੇਤਾ ਬਣੇ ਨੇ ਤੇ ਜਿਸ ਨਾਲ ਅਮਰੀਕਾ ਦੇ ਵਿੱਚ H1B visa programme ਤੇ ਚੱਲ ਰਹੀਆਂ ਚਰਚਾਵਾਂ ਤੇਜ਼ ਹੋ ਚੁੱਕੀਆਂ ਨੇ। ਤੇ H1B visa ਹੈ ਕਿ 1990 ਦੇ ਵਿੱਚ ਸ਼ੁਰੂ ਹੋਇਆ H1B visa ਅਮਰੀਕੀ ਕੰਪਨੀਆਂ ਨੂੰ ਖਾਸ ਪੇਸ਼ੇਵਰ ਖੇਤਰਾਂ ਦੇ ਵਿੱਚ ਵਿਦੇਸ਼ੀ ਕਰਮਚਾਰੀ ਰੱਖਣ ਦੀ ਇਜਾਜ਼ਤ ਦਿੰਦਾ ਹੈ। ਇਹ ਵੀਜ਼ਾ 3 ਸਾਲ ਦੇ ਲਈ ਹੁੰਦਾ ਹੈ, ਜਿਸ ਨੂੰ ਵੱਧ ਤੋਂ ਵੱਧ 6 ਸਾਲ ਤੱਕ ਵਧਾਇਆ ਜਾ ਸਕਦਾ ਹੈ। ਹਰ ਸਾਲ ਅਮਰੀਕੀ ਸਰਕਾਰ 65,000 H1B visa ਜਾਰੀ ਕਰਦੀ ਹੈ, ਜਦਕਿ 20,000 ਵੱਖਰੇ ਵੀਜ਼ੇ ਅਮਰੀਕੀ ਯੂਨੀਵਰਸਿਟੀਆਂ ਤੋਂ ਮਾਸਟਰ ਜਾਂ ਫਿਰ PhD ਕਰਨ ਵਾਲਿਆਂ ਨੂੰ ਦਿੱਤੇ ਜਾਂਦੇ ਨੇ। ਭਾਰਤ ਕਾਫੀ ਸਮੇਂ ਤੋਂ ਇਸ ਪ੍ਰੋਗਰਾਮ ਦਾ ਸਭ ਤੋਂ ਵੱਡਾ ਲਾਭਪਾਤਰੀ ਰਿਹਾ, ਖਾਸ ਕਰਕੇ IT ਤੇ ਟੈਕਨੋਲੋਜੀ ਪ੍ਰੋਫੈਸ਼ਨਲਸ ਦੇ ਲਈ। ਤਾਂ ਹਾਲ ਹੀ ਦੇ ਵਿੱਚ H1B visa ਮਾਮਲੇ ਦੇ ਵਿੱਚ ਅਮਰੀਕੀ ਰਾਜਨੀਤੀ ਦੇ ਵਿੱਚ ਸਪਸ਼ਟ ਵੰਡ ਸਾਹਮਣੇ ਆਈ ਹੈ। ਉਪ ਰਾਸ਼ਟਰਪਤੀ ਜੇਡੀ ਵੇਂਸ ਨੇ ਕਿਹਾ ਕਿ ਵੱਡੀਆਂ ਟੈਕ ਕੰਪਨੀਆਂ ਅਮਰੀਕੀ ਕਰਮਚਾਰੀਆਂ ਨੂੰ ਕੱਢ ਕੇ H1B ਕਰਮਚਾਰੀਆਂ ਨੂੰ ਰੱਖ ਰਹੀਆਂ ਨੇ, ਜੋ ਕਿ ਅਮਰੀਕੀ ਪੇਸ਼ੇਵਰਾਂ ਦੇ ਨਾਲ ਅਨਿਆਂ ਹੈ। ਤੇ ਉਹਨਾਂ ਉਦਾਹਰਨ ਦਿੱਤੀ ਹੈ ਕਿ ਹਜ਼ਾਰਾਂ ਕਰਮਚਾਰੀ ਕੱਢਣ ਦੇ ਬਾਵਜੂਦ ਕੰਪਨੀਆਂ ਵਿਦੇਸ਼ੀ ਵਰਕ ਵੀਜ਼ੇ ਦੇ ਲਈ ਅਰਜ਼ੀਆਂ ਦੇ ਰਹੀਆਂ ਨੇ। ਦੂਜੇ ਪਾਸੇ ਟਰੰਪ ਨੇ ਪਹਿਲਾਂ ਹੀ H1B visa ਨੂੰ ਸ਼ਾਨਦਾਰ ਪ੍ਰੋਗਰਾਮ ਦੱਸਿਆ ਸੀ ਤੇ ਕਿਹਾ ਸੀ ਕਿ ਕਈ ਕੰਪਨੀਆਂ ਦੇ ਵਿੱਚ H1B visa ਧਾਰਕ ਕਰਮਚਾਰੀ ਕੰਮ ਕਰ ਰਹੇ ਨੇ। ਤੇ ਦੱਸ ਦਈਏ ਕਿ USCIS ਦੇ ਨਵੇਂ ਨਿਯੁਕਤ ਡਾਇਰੈਕਟਰ ਜੋਸੇਫ ਐਂਡਲੋ ਨੇ ਕਿਹਾ ਕਿ H1B ਵੀਜ਼ੇ ਦਾ ਇਸਤੇਮਾਲ ਅਮਰੀਕੀ ਅਰਥ ਵਿਵਸਥਾ ਤੇ ਮਜ਼ਦੂਰਾਂ ਨੂੰ ਪੂਰੇ ਤਰੀਕੇ ਦੇ ਨਾਲ ਹੋਣਾ ਚਾਹੀਦਾ, ਨਾ ਕਿ ਉਹਨਾਂ ਦੀ ਥਾਂ ਲੈਣ ਦੇ ਲਈ। ਉਹਨਾਂ ਦਾ ਕਹਿਣਾ ਹੈ ਕਿ ਅਮਰੀਕੀ ਮੀਡੀਆ ਦੇ ਜੋ ਰਿਪੋਰਟਸ ਨੇ, ਜਿਸ ਦੇ ਵਿੱਚ ਕਿਹਾ ਗਿਆ ਕਿ ਟਰੰਪ ਪ੍ਰਸ਼ਾਸਨ H1B lottery system ਨੂੰ ਖਤਮ ਕਰਨ ਤੇ ਤਨਖਾਹ ਆਧਾਰਿਤ ਪ੍ਰਾਇਓਰਿਟੀ ਸਿਸਟਮ ਲਾਗੂ ਕਰਨ ਤੇ ਵਿਚਾਰ ਕਰ ਰਿਹਾ। ਇਸ ਦਾ ਮਤਲਬ ਹੈ ਕਿ ਜਿਨ੍ਹਾਂ ਕਰਮਚਾਰੀਆਂ ਦੀ ਤਨਖਾਹ ਉੱਚੀ ਹੋਵੇਗੀ, ਉਹਨਾਂ ਨੂੰ ਵੱਧ ਤਰਜੀਹ ਮਿਲੇਗੀ। H1B programme ਦੇ ਵਿੱਚ ਸਭ ਤੋਂ ਵੱਡਾ ਹਿੱਸਾ ਭਾਰਤੀ IT ਤੇ ਟੈਕਨੋਲੋਜੀ ਪੇਸ਼ਾਵਰਾਂ ਦਾ ਹੁੰਦਾ ਹੈ। ਹਰ ਸਾਲ ਹਜ਼ਾਰਾਂ ਭਾਰਤੀ ਇੰਜੀਨੀਅਰ, ਡਾਕਟਰ, ਖੋਜਕਾਰ ਅਮਰੀਕਾ H1B visa ਰਾਹੀਂ ਜਾਂਦੇ ਨੇ। ਜੇਕਰ ਨਿਯਮ ਸਖਤ ਕੀਤੇ ਜਾਣ ਜਾਂ ਰੋਕ ਲਗਾਈ ਜਾਵੇ ਤਾਂ ਇਸ ਦਾ ਸਿੱਧਾ ਅਸਰ ਭਾਰਤ ਦੇ IT sector ਤੇ ਭਾਰਤੀ ਟੈਲੈਂਟ ਤੇ ਪੈਣ ਵਾਲਾ ਹੈ।